ਅੱਜ ਆਪਾਂ ਚੱਲੇ ਆ ਮਨਤੇਜ ਦੇ School.
ਪਾਪਾ ਦੇ School.
ਮਨਤੇਜ ਦੇ ਚੱਲੇ School, ਇਹਦੀ ਹੈਗੀ ਪੇਰੈਂਟਸ Meeting. ਪਿਛਲੀ ਵਾਰ ਗਿਆ ਹੀ ਨਹੀਂ ਇਹ, ਹਰ Meeting ਤੇ ਨਹੀਂ ਆਉਂਦਾ ਇਹ।
ਹਰ Meeting ਤੇ ਨਹੀਂ ਆਉਂਦੇ ਪਾਪਾ।
ਤੇ ਅੱਜ ਇੱਕ ਅੱਧੀ ਸ਼ਿਕਾਇਤ ਲਾ ਦਾਂ ਫਿਰ ਤੇਰੀ Madam ਨੂੰ?
ਨਹੀਂ।
ਹੈ?
ਨਹੀਂ।
ਚੱਲ ਠੀਕ ਹੈ, ਨਹੀਂ ਲਾਉਂਦਾ।
ਨਹੀਂ ਤੇ ਮੈਂ ਪਿੱਛੇ ਬਹਿ ਜਾਣਾ, ਮੈਂ ਲੁੱਕ ਜਾਣਾ।
ਕਿਉਂ ਲੁੱਕ ਕਿਉਂ ਜਾਣਾ?
ਮੈਮ ਨੇ ਮੈਨੂੰ
ਲਗਾ ਕੇ ਤੇ ਮੇਰੇ ਵੱਲ ਇੱਧਰ ਵੇਖ ਲਓ ਹੁਣ।
ਪਾਪਾ ਮਾਮਾ ਦਾ ਵਲੌਗ ਬਣਾਉਣਾ ਮਾੜਾ।
ਲੇਡੀਜ਼ ਫਸਟ। ਹੂੰ।
ਪਾਪਾ ਮਾਮਾ। ਸਤਿ ਸ੍ਰੀ ਅਕਾਲ।
ਹਾਂਜੀ, ਸਤਿ ਸ੍ਰੀ ਅਕਾਲ ਮਿੱਤਰੋ, ਅੱਜ ਦੇ ਵਲੌਗ ਦੀ ਆਪਾਂ ਕਰਦੇ ਆਂ ਸ਼ੁਰੂਆਤ।
ਸਲਵਾਦ।
ਗੱਲ ਏਦਾਂ ਵਾ ਵੀ ਜਿੰਨਾ ਭਰਾਵਾਂ ਨੇ ਆਪਾਂ ਨੂੰ ਕੀਤਾ ਹਾਲੇ ਤੱਕ ਸਬਸਕ੍ਰਾਈਬ ਕੀਤਾ, ਉਹਨਾਂ ਦਾ ਤੇ ਬਹੁਤ ਬਹੁਤ ਧੰਨਵਾਦ।
ਸਬਸਕ੍ਰਾਈਬ ਤੋਂ ਬਹੁਤ ਬਹੁਤ ਧੰਨਵਾਦ।
ਜਿਹੜੇ ਆਪਣਾ ਵਲੌਗ ਵੇਖਦੇ ਆ ਤੇ ਉਹਨਾਂ ਨੇ ਨਹੀਂ ਕੀਤਾ, ਉਹ ਭਰਾ ਮੇਰੇ ਸਾਰੇ ਜਰੂਰ ਸਬਸਕ੍ਰਾਈਬ ਕਰੋ ਚੈਨਲ ਨੂੰ।
ਉਹਨਾਂ ਨੇ ਨਹੀਂ ਕੀਤਾ। ਮੇਰੇ ਵੀ।
ਤੇ ਸ਼ੁਰੂ ਕਰਦੇ ਆਂ ਵਲੌਗ। ਅੱਜ ਆਪਾਂ ਚੱਲੇ ਆਂ ਮਨਤੇਜ ਦੇ School.
ਪਾਪਾ ਦੇ School.
ਮਨਤੇਜ ਦੇ ਚੱਲੇ School, ਇਹਦੀ ਹੈਗੀ ਪੇਰੈਂਟਸ Meeting. ਪਿਛਲੀ ਵਾਰ ਗਿਆ ਹੀ ਨਹੀਂ ਇਹ, ਹਰ Meeting ਤੇ ਨਹੀਂ ਆਉਂਦਾ ਇਹ।
ਹਰ Meeting ਤੇ ਨਹੀਂ ਆਉਂਦੇ ਪਾਪਾ।
ਤੇ ਐਰਕੀ ਅਸੀਂ ਇਹਨੂੰ ਲੈ ਕੇ ਚੱਲੇ ਨਾਲ, ਇਹਦੀਆਂ Madam ਮੈਂ ਸ਼ਿਕਾਇਤਾਂ ਲਾਉਣੀਆਂ ਜਾ ਕੇ, ਸ਼ਿਕਾਇਤਾਂ ਲੱਗਣੀਆਂ ਮਨਤੇਜ, ਠੀਕ ਆ?
ਨਹੀਂ, ਮੈਂ ਤੇ ਇਹਦੀ ਕੋਈ ਸ਼ਿਕਾਇਤ ਨਹੀਂ ਹੈਗੀ।
ਹੈਂ?
ਮੈਂ ਫੋਨ ਵਾਲਾ।
ਇਹਦੀ ਜਦੋਂ Madam ਨੂੰ ਸ਼ਿਕਾਇਤਾਂ ਲਾਈਏ ਤੇ ਉਹ ਕਹਿੰਦੀ ਨਹੀਂ Madam, ਇਹ ਮਨਤੇਜ ਇਦਾਂ ਦਾ ਹੈਗਾ ਹੀ ਨਹੀਂ ਆ। ਤੇ ਇਹ ਘਰ ਮੈਂ ਕਿਹਾ ਇਹਨੇ ਸਿਰ ਚ ਆ ਦੂਜਾ ਘਰ ਚੁੱਕਣੇ ਲਾਇਆ ਹੁੰਦਾ, ਇਹਨੇ ਨੱਕ 'ਚ ਦਮ ਕੀਤਾ ਹੁੰਦਾ ਇਹਨੇ ਸਾਰਿਆਂ ਦੇ, ਸ਼ੈਤਾਨ ਦੀ ਟੂਟੀ ਤੇ ਉੱਥੇ ਭੋਲਾ ਬਣ ਜਾਂਦਾ ਸਕੂਲੇ ਜਾ ਕੇ।
ਜੀ। ਸੱਚੀ ਮਤੇ।
ਹੈਂ ਓਏ, ਦੱਸਦਾ ਨਹੀਂ ਆ।
ਪਾਪਾ ਬਲੌਗ ਨਾ ਆਪ।
ਜਾਣੇ ਮਿੱਤਰੋ ਆਪਾਂ ਹੌਲੀ ਹੌਲੀ ਡਏ ਆ। ਧੁੰਦ ਵੀ ਮਿੱਤਰੋ ਬਹੁਤ ਜ਼ਿਆਦੀ ਪਈ ਆ। ਧੁੰਦ ਦੇ ਵੀ ਚੰਗੇ ਚੰਗਿਆੜੇ ਕੱਢੇ ਅੱਜ, ਬੜੇ ਦਿਨਾਂ ਬਾਅਦ ਹੀ ਧੁੰਦ ਪਈ ਅੱਜ। ਅੱਜ ਮਨਤੇਜ ਦੇ ਸਕੂਲੇ 'ਚ ਜਾਣਾ ਤਾਂ ਕਰਕੇ ਧੁੰਦ ਪਈ ਅੱਜ, ਠੰਡ ਹੋ ਗਈ ਅੱਜ।
ਅੱਜ ਠੰਡ ਹੋ ਗਈ।
ਹੈਂ ਓਏ, ਦਿਖਣੀ ਕੁਛ ਨਹੀਂ ਡਿਆ ਤੇ ਮੰਦਾ ਹੀ ਅੱਜ ਹਾਲ।
ਮੰਦਾ ਹੀ ਵਜਾ।
ਕੋਈ ਨਹੀਂ ਪੁੱਤ, ਤੇਰੀਆਂ ਤੇ ਸ਼ਿਕਾਇਤਾਂ ਲੱਗਣੀਆਂ ਅੱਜ।
ਮੈਂ ਬਾਬਾ ਫੋਨ ਵਗਾ ਕੇ ਮਾਰ ਦੇਣਾ ਬਾਹਰ।
ਆਏ ਓਏ,
ਉਹ ਏਦਾਂ ਨੀ ਬੋਲੀਦਾ।
ਦੱਸਦਾ ਨਹੀਂ ਮਨਤੇਜ।
ਨਹੀਂ ਲਾਉਣੇ।
ਨਹੀਂ, ਕਿ ਮੇਰੀ ਮੈਮ ਨੂੰ ਪਤਾ ਹੈ।
ਮੈਨੂੰ ਮੈਂ ਨਹੀਂ ਬਤਾ ਵਾ, ਇਹ ਗੁੱਡ ਬੱਚਾ ਵਾ।
ਹਾਂ।
ਗੁੱਡ ਬੱਚਾ ਨੂੰ ਬੱਲੇ ਤੇਰੇ।
ਹਾਂਜੀ। ਸਕੂਲੇ ਨਹੀਂ ਕਰਦਾ ਹੁੰਦਾ।
ਸਕੂਲੇ ਨਹੀਂ ਸ਼ੈਤਾਨੀ ਕਰਦਾ?
ਨਾ।
ਘਰੇ ਹੀ? ਘਰੇ ਤੇ ਤੂੰ ਫਿਰ ਘਰ ਸਿਰ ਤੇ ਚੁੱਕਣੇ ਲਾਇਆ ਹੁੰਦਾ ਤੂੰ।
ਘਰੇ ਉਹ ਕਿਤੇ School ਨਹੀਂ ਆ।
ਹਾਂ, ਕਿਹਦਾ School?
ਉਹ ਘਰ ਹੀ ਆ। ਨਾ,
ਹਾਂ,
ਘਰ ਘਰ ਕੋਈ School ਨਹੀਂ ਆ ਕਹਿੰਦਾ।
ਘਰ ਘਰ।
ਅੱਛਾ
School ਜਦੋਂ ਜਾਈਦਾ ਉਦੋਂ ਨਹੀਂ ਬੋਲੀਦਾ।
ਅੱਛਾ, ਉਦੋਂ ਨਹੀਂ ਬੋਲੀ ਤਾਂ ਠੀਕ ਆ।
ਅੱਛਾ। ਆ ਉਹ ਵੀ ਤਾਂ ਸੱਚਾ ਵਾ ਕਿ ਸਾਰੀ ਜਗ੍ਹਾ ਡਿਸਿਪਲਿਨ।
ਹੂੰ।
ਫਿਰ ਮੈਂ ਉਹਨਾਂ ਨੂੰ ਅੰਦਰ ਲਿਆਉਣਾ।
ਅੱਛਾ।
ਹਾਂਜੀ।
ਠੀਕ।
ਤੇਰੀ Madam ਤੇ ਕੀ ਆਂਦੀ ਹੁੰਦੀ ਆ ਤੈਨੂੰ?
ਇਹ ਬੜਾ ਗੁੱਡ ਬੱਚਾ।
ਅੱਛਾ, ਗੁੱਡ ਬੱਚਾ ਵਾ,
ਹੂੰ।
ਹੂੰ।
ਪਰ ਤੂੰ ਸਾਨੂੰ ਤਾਂ ਲੱਗਦਾ ਨਹੀਂ ਗੁੱਡ ਬੱਚਾ ਹੈਂ, ਦੱਸਦਾ ਨਹੀਂ ਆ।
ਹਮ, ਹਮ,
ਅੱਜ ਇੱਕ ਅੱਧੀ ਸ਼ਿਕਾਇਤ ਲਾ ਦਾਂ ਫਿਰ ਤੇਰੀ Madam ਨੂੰ?
ਨਹੀਂ।
ਹੈਂ?
ਨਹੀਂ।
ਚੱਲ ਠੀਕ ਹੈ, ਨਹੀਂ ਲਾਉਂਦਾ।
ਨਹੀਂ ਤੇ ਮੈਂ ਪਿੱਛੇ ਬਹਿ ਜਾਣਾ, ਮੈਂ ਲੁੱਕ ਜਾਣਾ।
ਕਿਉਂ ਲੁੱਕ ਕਿਉਂ ਜਾਣਾ?
ਮੈਮ ਨੇ ਮੈਨੂੰ ਮੈਂ ਤੂੰ
ਕਿਹੜੀ ਗੱਲੋਂ?
ਮੈਂ ਨਾ ਹੋਰ ਮੈਂ ਹੋਰ ਕੁਛ ਲੈ ਲੂ ਕੰਟੀਨ ਚੋਂ।
ਅੱਜ ਆਈਸਕ੍ਰੀਮ ਖਾਣੀ ਫਿਰ ਕਿ ਨਹੀਂ? ਕੀ ਖਾਣਾ ਫਿਰ? ਕੀ ਕੀ ਲੈ ਲੂੰ ਕੰਟੀਨ ਚੋਂ?
ਠੰਡ ਅੱਜ।
ਠੰਡੀ ਆ।
ਅੱਜ ਭਾਵੇਂ ਤੇਰੀ ਕੰਟੀਨ ਬੰਦ ਹੀ ਹੋਏ।
ਨਹੀਂ ਹੁੰਦੀ।
ਹੂੰ।
ਫਿਰ ਨਹੀਂ ਹੁੰਦੀ।
ਮੇਰੀ ਗੱਲ ਸੁਣ, ਸਾਰਿਆਂ ਨੂੰ ਕਹਿ ਦੇ ਫਿਰ, ਕਹਿ ਸਾਡਾ ਚੈਨਲ ਨੂੰ ਸਬਸਕ੍ਰਾਈਬ ਕਰੋ।
ਹਾਂਜੀ। ਚੈਨਲ को सब्सक्राइब करो सारे।
ਹਾਂ,
ਤੁਹਾਡੇ ਨਾਲ ਵਧੀਆ ਉਹਨੇ ਬੋਲਿਆ।
ਚੈਨਲ ਕੋ ਸਬਸਕ੍ਰਾਈਬ ਕਰੋ ਸਾਰੇ, ਹੈਨਾ? ਹਿੰਦੀ ਚ ਬੋਲਣ ਡਿਆ, ਪੰਜਾਬੀ ਚ ਬੋਲ ਮਾਮਾ। ਸਕੂਲੇ ਜਾ ਜਾ ਕੇ ਤੁਹਾਨੂੰ School ਵਾਲਿਆਂ ਨੇ ਵਿਗਾੜਿਆ।
चैनल को सब्सक्राइब करें।
ਚੈਨਲ ਕੋ ਸਬਸਕ੍ਰਾਈਬ ਕਰੇ, ਹਿੰਦੀ ਚ ਕਰਦਾ ਜੇ ਗੱਲ ਇੱਧਰ। ਬੰਦਾ ਇਹ ਪੂਰਾ ਹੈਗਾ ਜੀ ਆਪਣਾ ਕਰਾਟੀ।
चैनल को सब्सक्राइब करें करांगे।
ਹਾਂ ਹਾਂ, ਤੇ ਜਿਨ੍ਹਾਂ ਨੇ ਕੀਤਾ ਉਹਨਾਂ ਨੂੰ ਧੰਨਵਾਦ ਕਰਦੇ।
चैनल मैं वीडियो को लाइक करें।
ਆਏ ਓਏ, ਵੀਡੀਓ ਕੋ ਲਾਈਕ ਕਰੇ। ਮੇਰੀ ਗੱਲ ਸੁਣ, ਜਿਨ੍ਹਾਂ ਨੇ ਕੀਤਾ ਉਹਨਾਂ ਨੂੰ thank you ਕਰਦੇ, ਤੇ ਜਿਨ੍ਹਾਂ ਨੇ ਸਬਸਕ੍ਰਾਈਬ ਕੀਤਾ ਉਹਨਾਂ ਨੂੰ thank you.
ਚੈਨਲ thank you. ਜਿਨ੍ਹਾਂ ਨੇ ਸਬਸਕ੍ਰਾਈਬ ਕੀਤਾ ਉਹਨਾਂ ਨੇ ਤਾਂ ਉਹਨਾਂ ਨੂੰ thank you.
ਆਏ ਓਏ, ਵੈਰੀ ਗੁੱਡ। ਹੱਥ ਜੋੜ ਕੇ ਕਰਦੇ thank you.
ਨਹੀਂ।
ਕਿਉਂ? ਹਾਂ।
ਬੰਦੂਕ ਥਾ।
ਲਓ ਵੀ ਮਿੱਤਰੋ, ਆ ਗਏ ਆ ਮਨਤੇਜ ਦੇ School ਤੇ ਗੱਡੀ ਕਰਤੀ ਆ ਬਾਹਰ ਹੀ ਪਾਰਕਿੰਗ, ਕਿਉਂਕਿ ਅੰਦਰ ਹੈ ਨਹੀਂ ਜਗ੍ਹਾ ਜਾਣ ਨੂੰ। ਤੇ 11:30 ਵਜੇ ਤੱਕ ਦਾ ਹੈਗਾ ਟਾਈਮ, ਤੇ ਹੁਣ ਕਿੰਨਾ ਹੋ ਗਿਆ? 10:30 ਹੋ ਗਏ ਆ, 10:30 ਹੋ ਗਏ ਆ।
10:30 ਹੋ ਗਏ, ਚਲੋ ਮੈਨੂੰ।
ਚੱਲ ਮਨਤੇਜ ਉਤਰੋ ਫਿਰ, ਤੇਰੀ Madam ਜਾ ਕੇ ਮਿਲੀਏ, ਸ਼ਿਕਾਇਤ ਸ਼ਕੂਤ ਲਾਈਏ ਤੇਰੀ ਇੱਕ ਅੱਧੀ। ਵੇਖੀ, ਦੋ ਤਿੰਨ ਸ਼ਿਕਾਇਤਾਂ ਲਾਉਣੀਆਂ ਤੇਰੀਆਂ ਮੈਂ।
ਨਹੀਂ, ਤੁਸੀਂ ਚੱਲ ਜਾਓ ਘਰ, ਮੈਂ ਆਉਣਾ।
ਹੈਂ?
ਆ ਜਾਓ।
ਹਾਂਜੀ ਮਿੱਤਰੋ, ਹੁਣ ਆਪਾਂ ਚੱਲੇ ਆ ਅੰਦਰ School ਦੇ, ਤੇ ਅੰਦਰ ਨਹੀਂ ਕਰ ਸਕਦੇ ਵੀਡੀਓ ਸ਼ੂਟ।
ਵੀਡੀਓ ਸ਼ੂਟ ਨਹੀਂ ਆਪ।
ਹਾਂ, ਤੇ ਬਾਅਦ ਚੋਂ ਤੁਹਾਨੂੰ ਫਿਰ ਤੇਰੀ Madam ਨੂੰ ਪੁੱਛ ਕੇ ਦੱਸਦੇ ਹਾਂ ਕਿ ਕੀ ਇਹਦਾ ਹਿਸਾਬ ਕਿਤਾਬ ਆ। ਹੁਣੇ ਬਸ ਹੋ ਗਏ ਉਹਨੇ ਅੰਦਰੋਂ। ਠੀਕ ਆ ਮਨਤੇਜ, ਪੁੱਛ ਕੇ ਆਈਏ ਫਿਰ ਅੰਦਰੋਂ, ਫਿਰ ਦੱਸਦੇ ਹਾਂ, ਠੀਕ ਆ। ਹਾਂਜੀ, ਲਓ ਵੀ ਮਿੱਤਰੋ, ਆਪਾਂ ਹੋ ਗਏ ਆ ਗਏ ਆ ਮਨਤੇਜ ਦੇ ਸਕੂਲੋਂ, ਤੇ Madam ਇਹਦੀ ਨੇ ਬਹੁਤ ਵਧੀਆ ਰਿਸਪੌਂਸ ਦਿੱਤਾ, ਕਹਿੰਦੀ ਬਹੁਤ ਹੀ ਗੁੱਡ ਬੱਚਾ ਏ। ਹੈਂ?
ਤੁਸੀਂ ਤੇ ਸ਼ਿਕਾਇਤਾਂ ਲਾਈਆਂ ਨਹੀਂ।
ਮੈਂ ਸ਼ਿਕਾਇਤਾਂ ਲਾਈਆਂ ਨੀ, ਮੈਂ ਕਿਹਾ ਇਹਨੂੰ ਫੇਰ ਪਊ ਗੁੱਟ। Madam ਦੀ ਬਹੁਤ ਵਧੀਆ, ਇਹਨੇ ਡਾਂਸ ਨਹੀਂ ਲਿਆ ਹੈ ਨਾ ਪਾਰਟਿਸਿਪੇਟ। ਇਹਦਾ ਮਿੱਤਰੋ ਹੈਗਾ ਜੀ ਅਗਲੇ ਮਹੀਨੇ ਐਨੂਅਲ ਫੰਕਸ਼ਨ ਆ, ਤੇ ਉਹ ਚ Madam ਇਹਨੂੰ ਆਂਦੀ ਕਿ ਮੈਂ ਤੈਨੂੰ ਕਿਹਾ ਡਾਂਸ ਕਰਦੇ, ਡਾਂਸ ਨਹੀਂ ਕੀਤਾ ਇਹਨੇ।
ਐਨੂਅਲ ਫੰਕਸ਼ਨ।
ਕਹਿੰਦਾ ਮੈਂ ਡਾਂਸ ਚ ਪਾਰਟਿਸਿਪੇਟ ਨਹੀਂ ਕਰਨਾ, ਤੇ ਇਹਨੇ ਫਿਰ welcome ਚ ਕੀਤਾ ਹੈ ਹੁਣ, ਹੈ ਨਾ ਮਨਤੇਜ? ਡਾਂਸ ਚ ਕਿਉਂ ਨਹੀਂ ਕੀਤਾ ਪੁੱਤ?
ਪਾਪਾ, ਮੈਂ ਨਹੀਂ ਕਰਨਾ।
ਹੈਂ? ਕੀ ਕਰਨ ਨੂੰ?
ਕਿਉਂ, ਡਰ ਲੱਗਦਾ?
ਮੈਂ Welcome ਚ।
ਹਾਂ, ਹਾਂਜੀ ਮਿੱਤਰੋ, ਹੁਣ ਚੱਲੇ ਆ ਤੇ ਇਹਨੂੰ ਯੂਟ ਨੂੰ ਕੋ ਖਵਾ ਪਿਆ ਦਈਏ ਹੁਣ ਉੱਥੋਂ, ਫੇਰ ਚੱਲਦੇ ਆ ਘਰੇ। ਕੀ ਖਾਣਾ ਆ?
ਓਰੀਓ।
ਓਰੀਓ ਬਿਸਕਟ ਖਾਣੇ ਬਸ?
ਇੱਕ ਟਾਈਗਰ ਵਾਲੇ ਬਿਸਕੁਟ, ਇੱਕ ਓਰੀਓ ਬਿਸਕੁਟ, ਦੋ।
ਚੱਲ ਠੀਕ ਆ, ਠੀਕ ਆ। ਇਹਨੂੰ ਇੱਕ ਓਰੀਓ ਦੇ, ਆਪਾਂ ਹੋਰ ਕੁਝ ਖਾ ਲਾਂਗੇ, ਠੀਕ ਆ? ਇਹਨੂੰ ਉਹ ਲੈ ਦਾਂਗੇ ਮਨਤੇਜ ਨੂੰ।
ਕਿੰਨੂੰ?
ਤੈਨੂੰ ਹੋਰ ਕੁਝ ਲੈ ਦਾਂਗੇ, ਠੀਕ ਆ? ਤੈਨੂੰ ਉਹ ਵਾਲਾ ਲੈ ਦਾਂਗੇ ਓਰੀਓ ਤੇ ਟਾਈਗਰ, ਤੇ ਮੈਂ ਤੇ ਮੰਮਾ ਹੋਰ ਕੁਝ ਖਾ ਲਾਂਗੇ।
ਨਾ ਵੀ।
ਨਾ ਨਾ, ਤੈਨੂੰ ਸਾਡੇ ਚੋਂ ਨਹੀਂ ਮਿਲਣਾ ਫਿਰ, ਠੀਕ ਆ?
ਠੀਕ ਆ, ਠੀਕ ਆ, ਚਲੋ।
ਚਲੋ।
ਕਹਿੰਦਾ ਲਓ ਵੀ ਇੱਧਰ ਆ ਗਿਆ ਸਮਾਨ ਖਾਣ ਪੀਣ ਵਾਲਾ ਮਨਤੇਜ ਹੋਣਾ ਦਾ। ਕੰਮ ਪੂਰਾ ਚੁੱਕਿਆ ਜਾਣ ਡਿਆ ਇੱਧਰ ਤੇ। ਮਨਤੇਜ ਓਕੇ ਰਿਪੋਰਟ ਆ? ਹੈਂ ਯਾਰ ਠੀਕ ਆ, ਓਕੇ ਰਿਪੋਰਟ ਆ? ਹੈਂ ਤੁਸੀਂ ਦੱਸ। ਇੱਧਰ ਆਪਾਂ ਲੈਂਦੀ ਆ ਕਚੋਰੀ ਤੇ ਇੱਧਰ ਪਕੌੜੇ ਖਾਂਦੇ ਜੇ ਸ਼ੇਰ ਬੱਗੇ। ਤੂੰ ਕੀ ਮਨਤੇਜ ਖਾਣਾ? ਮਨਤੇਜ ਨੂੰ ਹਜੇ ਲਿਆ ਕੇ ਦੇਣੇ ਆ ਅੱਗਿਓਂ। ਕੀ ਲੈਣਾ ਸੀ ਮਨਤੇਜ?
ਇੱਕ ਓਰੀਓ ਬਿਸਕੁਟ, ਇੱਕ ਟਾਈਗਰ ਵਾਲੇ ਬਿਸਕੁਟ।
ਹਾਂ ਉਹ ਲੈਣੇ ਆ ਹਜੇ। ਉਹ ਇੱਥੋਂ ਮਿਲੇ ਨਹੀਂ, ਮੈਂ ਪੁੱਛਿਆ, ਕਹਿੰਦਾ ਉਹ ਹੈ ਨਹੀਂ, ਦੂਜੇ ਆ। ਮੈਂ ਕਿਹਾ ਤੂੰ ਫਿਰ ਦੂਜੇ ਪਸੰਦ ਨਹੀਂ ਕਰਨੇ।
ਕਿਹੜੇ?
ਹੋਰ ਹੀ
ਦੱਸ ਦੋ।
ਗੁੱਡੇ ਹੀ, ਇੱਕ ਹੋਰ ਹੀ ਬਟਰ ਵਾਲੇ ਹੀ। ਮੈਂ ਕਿਹਾ ਇੰਨੇ ਪਸੰਦ ਨਹੀਂ ਕਰਨੇ, ਫਿਰ ਮੈਂ ਆ ਚੱਲ ਉੱਥੋਂ ਤੋਂ ਲੈ ਦੂੰਗਾ, ਠੀਕ ਆ? ਅਗਲੀ ਦੁਕਾਨ ਤੋਂ ਲੈ ਲਾਂਗੇ। ਹੁਣ ਆਪਾਂ ਛਕ ਲਈਏ ਮਿੱਤਰੋ।
ਮੰਮਾ ਨੇ ਦੁਕਾਨ।
ਥੋੜੀ ਪਾਇਓ ਬਸ, ਜ਼ਿਆਦੀ ਨੇ ਬਸ। ਓਕੇ, ਵੇਖੀਏ ਟੇਸਟ ਇਹਦਾ ਵੀ। ਲੈ ਪਹਿਲਾਂ ਹੀ ਇੱਧਰ ਕਰ ਗੱਲ ਮੰਦੇ
First bite, ladies first,
ਆਪਣੀਆਂ ਚੀਜ਼ਾਂ ਖਾ ਕੇ ਤੇ ਮੇਰੇ ਵੱਲ ਇੱਧਰ ਵੇਖ ਲਓ ਹੁਣ।
ਆਪਾਂ ਮੰਮਾ ਦਾ ਵਲੌਗ ਬਣਾਓ, ਮੰਮਾ ਦਾ।
ladies first.
ਆਪਾਂ ਮੰਮਾ ਦਾ ਵਲੌਗ ਬਣਾਓ।
ਆਵੇ ਮੰਮਾ ਸਾਰਾ ਖਾ।
ਖਾ ਲਓ।
ਕੀ ਹੋ ਗਿਆ?
ਤੂੰ ਕਹਿੰਦਾ ਸੁੱਟ ਦੇ ਇੱਥੇ, ਸੁੱਟ ਦੇ ਇੱਥੇ।
ਕਚੋਰੀ ਮਿੱਤਰੋ ਬਹੁਤ ਐਂਡ ਆ। ਆਈ ਗੱਲਬਾਤ ਪੂਰੀ। ਖਵਾਇਓ ਇੱਕ ਅੱਧਾ ਮੈਨੂੰ ਵੀ ਚਮਚਾ। ਆਪੇ ਖਾਈ ਜਾਂਦੇ ਮੇਰੀ ਵੀ
ਸਾਰਾ ਖਾ ਕੇ ਹੁਣ ਇੱਕ ਅੱਧਾ।
ਥੋੜਾ ਦਿਓ। ਮੈਂ ਤੇ ਇੱਧਰ ਵੇਖ ਲਾ, ਮੰਮਾ ਮੈਨੂੰ ਨਹੀਂ ਖਵਾਉਣ ਡਈ।
ਆਪਾਂ ਮੰਮਾ ਵੱਲ ਵਲੌਗ ਕਰੋ ਫੇਰ।
ਪਾਪਾ ਨੇ ਖਾਦਾ ਸਾਰਾ।
ਹੈਗੀ ਗੱਲਬਾਤ ਫਿਰ।
ਪੂਰੀ।
ਖਾਸ ਨਹੀਂ।
ਲਾ ਦੇ ਕੈਪ ਲਾਉਣੀ ਤੇ ਗੱਡੀ ਦੀਆਂ ਕੋਈ ਗੱਲ ਨਹੀਂ। ਵੈਰੀ ਗੁੱਡ। ਹੁਣ ਬਣਿਆ ਯੈਂਕੀ, ਦੱਸਦਾ ਨਹੀਂ। ਹੁਣ ਬਣਿਆ ਯੈਂਕੀ। ਹੁਣ ਅੱਗੇ ਕਹਿੰਦਾ ਸਿਰ ਪੀੜ ਹੁੰਦੀ ਮੇਰੇ। ਦੋ ਇੱਕ ਹੋਰ ਚਮਚਾ, ਭੁੱਖ ਬੜੀ ਲੱਗੀ ਆ। ਅਸੀਂ ਜਾ ਕੇ ਮਿੱਤਰੋ ਲੱਥਣ ਦੇ ਘਰੇ ਮੂਲੀਆਂ ਵਾਲੇ, ਫਿਰ ਉਹ ਛਕਦੇ ਆ।
ਅੱਜ ਖਾਣਾ ਹੀ ਨਹੀਂ।
ਥੋੜਾ ਮੈਂ ਕਿਹਾ ਨਾਸ਼ਤਾ ਕਰ ਲਈਏ।
ਨਾਸ਼ਤਾ। ਨਾਸ਼ਤਾ, ਨਾਸ਼ਤਾ ਜਿੱਦਾਂ ਖਾਣਾ ਹੁੰਦਾ ਨਾਸ਼ਤਾ, ਬ੍ਰੇਕਫਾਸਟ।
<laughs> ਹਾਂ ਬ੍ਰੇਕਫਾਸਟ। ਹਾਂ
ਆਵੇ ਆ ਵੇਖੋ ਚਮਚ ਚੁੱਕੋ ਆ ਵਾਲਾ,
ਓਏ
ਹੈ
ਚੁੱਕੋ ਆ ਵਾਲਾ ਚੁੱਕੋ ਜੈਮ।
ਖਾਣੀ ਆ,
ਖਵਾ ਦੋ ਇੱਕ, ਮੇਰੇ ਜੀ ਜਿਹਾ ਕਾਂਡਾ।
ਖਾ ਲਓ, ਖਾ ਲਓ
ਖਾ ਲਓ ਹੁਣ ਤੁਸੀਂ ਬਸ। ਤੇ ਹੁਣ ਜਾ ਕੇ ਮੂਲੀਆਂ ਨੇ ਕਿੰਨੇ ਖਾਣੇ।
ਤੁਸੀਂ।
ਭਾਈ ਨੂੰ ਵੀ ਦੇਣਾ ਵਾ।
ਮੈਂ ਕਿਹਾ ਮਾੜਾ ਜਿਹਾ ਆਸਰਾ ਕਰ ਲਈਏ ਸਵੇਰੇ ਸਵੇਰੇ।
ਭਾਈ ਨੂੰ ਦੇਣਾ।
ਕਿਹਨੂੰ?
ਭਾਈ ਨੂੰ।
ਕਿਹੜੇ ਭਾਈ ਨੂੰ?
ਉਹ ਭਾਈ ਨੂੰ ਲਾ ਤਾ।
ਇੱਧਰ ਵੇਖ ਲਓ ਮਿੱਤਰੋ, ਹੁਣ ਮੈਨੂੰ ਚੇਚਾ ਘੱਲਿਆ ਜੇ। ਦਰਾਣੀ ਜਠਾਣੀ ਦਾ ਕਹਿੰਦੇ ਨੇ ਪਿੰਡਾਂ 'ਚ ਬੜਾ ਪਿਆਰ, ਇਹਨਾਂ ਦਾ ਬਹੁਤ ਪਿਆਰ ਜੇ। ਕਹਿੰਦੀ ਮੇਰੀ ਜਠਾਣੀ ਕਿ ਕੀ ਲੱਗਦੀ ਆ?
ਮੇਰੀ ਦਰਾਣੀ।
ਦਰਾਣੀ, ਦਰਾਣੀ ਕਹਿੰਦੀ ਉਹਦੇ ਵਾਸਤੇ ਵੀ ਲੈ ਕੇ ਆਓ ਇੱਕ ਕਚੋਰੀ। ਉਹਦੇ ਲਈ ਚੇਚੀ ਪੈਕ ਕਰਾਉਣ ਘੱਲਿਆ ਜੇ ਮੈਨੂੰ। ਚਲ ਵਧੀਆ ਪਿਆਰ, ਮੈਂ ਕਹਿੰਦਾ ਮਹਾਰਾਜ ਇਦਾਂ ਬਣਾਈ ਰੱਖੇ ਦੋਵਾਂ ਇਹਦੇ, ਭੈਣਾਂ ਨੂੰ ਹਮੇਸ਼ਾ ਰਹਿਣਾ ਚਾਹੀਦਾ, ਸਹੀ ਗੱਲ ਆ।
ਹੂੰ ਹੂੰ ਚਲੋ ਚੱਲੀਏ ਹੁਣ।
ਚੱਲੀਏ ਫਿਰ, ਪਾਈਏ ਚੱਲੇ ਫਿਰ ਮੰਤੇਜ।
ਚਲੋ।
ਮਹਾਤਮਾ ਸਲੋਕ ਦੇ।
ਹਾਂਜੀ ਮਿੱਤਰੋ, ਚੱਲ ਪਏ ਹੁਣ ਆਪਾਂ ਘਰ ਨੂੰ ਤੇ ਆ ਕੇ ਛਕੀਏ ਰੋਟੀ ਪਾਣੀ।
ਹੂੰ।
ਤੇ ਹੁਣ ਤੁਹਾਨੂੰ ਮਿਲਦੇ ਆਂ ਅਗਲੇ ਵਲੌਗ ਦੇ ਵਿੱਚ। Good bye, tata Mantej, tata bye ਤੇ ਕਰਦੇ bye, have a nice day.
Tata, good bye. Good bye, have a nice day.
ਹਾਂ ਓਕੇ ਜੀ, ਠੀਕ ਹੈ ਮਿੱਤਰੋ, ਤੁਸੀਂ ਬੁਲਾ ਦਿਓ। ਓਕੇ।
Okay, bye bye.